ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਓ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ, ਵਾਹਿਗੁਰੂ ਤੁਹਾਡੀਆਂ ਲੰਮੀਆਂ ਉਮਰਾਂ ਕਰੇ ਤੇ ਮੈਂ ਤੁਹਾਡੇ ਨਾਲ ਗੱਲਾਂ ਕਰਦੀ ਰਵਾਂ। ਤੇ ਸੱਚੇ ਪਾਤਸ਼ਾਹ ਸਭ ਨੂੰ ਤੰਦਰੁਸਤੀ ਰੱਖੇ, ਸਭ ਦੇ ਬੱਚਿਆਂ ਨੂੰ ਤੰਦਰੁਸਤੀ ਰੱਖੇ ਵਾਹਿਗੁਰੂ। ਮੇਰੀਆਂ ਤਾਂ ਇਹੀ ਅਸੀਸਾਂ ਹੈ, ਮੈਂ ਤਾਂ ਤੁਹਾਨੂੰ ਇਹੀ ਅਸੀਸਾਂ ਦਿੰਦੀ ਰਹਿੰਦੀ ਹਾਂ। ਤੇ ਅੱਜ ਆਪਾਂ ਗੱਲ ਕਰਦੇ ਹਾਂ ਖਾਣ ਪੀਣ ਤੋਂ। ਇਹ ਜਦੋਂ ਵੀ ਆਪਾਂ ਵੱਧ ਖਾ ਲੈਂਦੇ ਹਾਂ, ਜਿਹੜਾ ਵੱਧ ਖਾਣਾ ਇਹ ਸਿਹਤ ਵਾਸਤੇ ਬਹੁਤ ਨੁਕਸਾਨ ਹੈ ਤੇ ਆਪਾਂ ਨੂੰ ਪਤਾ ਲੱਗਦਾ ਨਹੀਂ, ਆਪਾਂ ਬਸ ਜੀਭ ਦੇ ਸਵਾਦ ਨਾਲ ਹੀ ਖਾਈ ਜਾਂਦੇ ਹਾਂ। ਤੇ ਜਦੋਂ ਆਪਾਂ ਰੋਟੀ ਖਾਣ ਲੱਗ ਜਾਂਦੇ ਨਾ, ਫਿਰ ਆਪਾਂ ਨੂੰ ਸਵਾਦ ਤਾਂ ਬਹੁਤ ਲੱਗੀ ਜਾਂਦੀ ਹੈ, ਪਰ ਪਿੱਛੋਂ ਆਪਾਂ ਔਖੇ ਬਹੁਤ ਹੁੰਦੇ ਹਾਂ। ਇਹ ਜਦੋਂ ਆਪਾਂ ਨਹਾ ਕੇ ਆਵਾਂਗੇ, ਉਦੋਂ ਤਾਂ ਐਂ ਆਖਾਂਗੇ ਵੀ ਐਵੇਂ ਘੌਲ ਕਰ ਲਈ, ਨਹਾ ਕੇ ਤਾਂ ਆਰਾਮ ਹੀ ਆ ਗਿਆ, ਤੰਦਰੁਸਤੀ ਆ ਗਈ। ਜਦੋਂ ਆਪਾਂ ਖਾ ਲੈਂਦੇ ਹਾਂ, ਜਦੋਂ ਜ਼ਿਆਦਾ ਖਾਣਾ ਖਾ ਲੈਂਦੇ ਹਾਂ ਨਾ, ਉਦੋਂ ਫਿਰ ਆਖਦੇ ਨੇ ਐਵੇਂ ਖਾਧਾ, ਪਹਿਲਾਂ ਸਗੋਂ ਸੌਖੇ ਸੀ, ਹੁਣ ਤਾਂ ਔਖੇ ਹੋ ਗਏ। ਤੇ ਇਹ ਇਸ ਗੱਲ 'ਚ ਵੀ ਤੁਸੀਂ ਖਾਣਾ ਜਿਹੜਾ ਆਪਾਂ ਜਦੋਂ ਖਾਈਏ ਨਾ, ਥੋੜ੍ਹਾ ਜਿਹਾ ਸਬਰ ਸੰਤੋਖ ਰੱਖ ਕੇ ਖਾਣਾ ਚਾਹੀਦਾ, ਘੱਟ ਖਾਣਾ ਚਾਹੀਦਾ। ਜੇ ਆਪਾਂ ਖਾਣਾ ਘੱਟ ਖਾਵਾਂਗੇ ਤਾਂ ਆਪਾਂ ਤੰਦਰੁਸਤ ਰਵਾਂਗੇ। ਜੇ ਆਪਾਂ ਜ਼ਿਆਦਾ ਖਾ ਲਾਂਗੇ, ਜ਼ਿਆਦਾ ਖਾ ਕੇ ਆਪਾਂ ਨੂੰ ਕਬਜ਼ੀ ਵੀ ਹੋਊ, ਪੇਟ 'ਚ ਅਫਰੇਵਾਂ ਵੀ ਹੋਊ, ਪੇਟ ਵੀ ਵਧੂ। ਜੇ ਘੱਟ ਖਾਵਾਂਗੇ ਤਾਂ ਤੁਹਾਡਾ ਪੇਟ ਵੀ ਠੀਕ ਰਹੂ ਤੇ ਐਂ ਹਲਕੇ ਫੁਲਕੇ ਰਹੋਗੇ ਤੇ ਤੁਹਾਡਾ ਸਰੀਰ ਵਧੀਆ ਰਹੂਗਾ, ਪਤਲਾ ਰਹੂਗਾ ਤੇ ਨਾਲੇ ਤੁਸੀਂ ਤੰਦਰੁਸਤ ਰਹੋਗੇ ਤੇ ਕਬਜ਼ੀ ਦੇ ਚਾਂਸ ਬਹੁਤ ਘੱਟ। ਨਹੀਂ ਹੁਣ ਅੱਜ ਕੱਲ੍ਹ ਹਰੇਕ ਬੰਦੇ ਨੂੰ ਕਬਜ਼ੀ ਹੈ ਤੇ ਕਬਜ਼ੀਆਂ ਸੌ ਬਿਮਾਰੀ ਲਾਉਂਦੀਆਂ ਸਰੀਰ ਦੇ ਵਿੱਚ। ਕਬਜ਼ੀ ਹੈ ਜਿਹੜੀ ਇਹ ਬਹੁਤ ਮਾੜੀ ਭੈੜੀ ਹੈ। ਤੇ ਜੇ ਆਪਾਂ ਘੱਟ ਖਾਵਾਂਗੇ ਨਾ, ਤੇ ਇਹ ਤਾਂ ਮੈਂ ਤਾਂ ਪਰਤਿਆਇਆ ਵੀ ਤੁਹਾਨੂੰ ਕਬਜ਼ੀ ਵੀ ਘੱਟ ਹੋਊ, ਤੁਹਾਨੂੰ ਤੰਦਰੁਸਤੀ ਹੋਊਗੀ। ਘੱਟ ਤੋਂ ਘੱਟ ਖਾਓ। ਤੇ ਕਈ ਵਾਰ ਤਾਂ ਆਪਾਂ ਜਦੋਂ ਪਰੌਂਠੇ ਬਣਾ ਲੈਂਦੇ ਹਾਂ ਘਰੇ, ਤੇ ਹੁਣ ਸਵਾਦ ਤਾਂ ਲੱਗੀ ਜਾਂਦੇ ਆ, ਤੇ ਬੈਠੀਆਂ ਦੋ ਦੋ ਤਿੰਨ ਤਿੰਨ ਵੀ ਖਾ ਜਾਂਦੀਆਂ ਤੇ ਫਿਰ ਔਖੇ ਹੋਣਾ, ਫਿਰ ਨਾ ਕੋਈ ਕੰਮ ਹੋਣਾ, ਉਹ ਉੱਥੇ ਡਿੱਗ ਪਓ, ਉੱਥੇ ਡਿੱਗ ਪਓ, ਸਰੀਰ 'ਚ ਸੁਸ ਸੁਸਤੀ ਇੰਨੀ ਆ ਜਾਂਦੀ ਹੈ ਵੀ ਕੰਮ ਨੂੰ ਚਿੱਤ ਨਹੀਂ ਕਰਦਾ, ਉੱਠਿਆ ਹੀ ਨਹੀਂ ਜਾਂਦਾ। ਜੇ ਘੱਟ ਖਾਓਗੇ ਫਿਰ ਤੁਹਾਨੂੰ ਐਂ ਲੱਗੂ ਵੀ ਭੱਜ ਭੱਜ ਕੇ ਉਵੇਂ ਕੰਮ ਕਰੀ ਜਾਵਾਂਗੇ ਤੇ ਐਂ ਫੁਰਤੀ ਆਊਗੀ ਕੰਮ ਨੂੰ। ਤੇ ਨਹੀਂ ਤਾਂ ਤੁਹਾਡਾ ਜੀਅ ਨਹੀਂ ਕਰਨਾ, ਉੱਠਣ ਨੂੰ ਨਹੀਂ ਚਿੱਤ ਕਰਦਾ ਜੇ ਜ਼ਿਆਦਾ ਖਾ ਲਈਏ ਨਾ। ਫਿਰ ਆਏਂ ਆ ਉੱਤੋਂ ਦੀ ਆਪਾਂ ਚਾਹ ਪੀ ਲੈਂਦੇ ਹਾਂ ਵੀ ਹਾਜ਼ਮੇ ਆ ਜੂ, ਹਾਜ਼ਮੇ ਨਹੀਂ ਆਉਂਦੀ ਚਾਹ ਨਾਲ, ਅਫਰੇਵਾਂ ਹੋ ਜਾਂਦਾ ਜੇ ਜੀ ਚਾਹ ਪੀ ਲਈਏ।
ਰੋਟੀ ਖਾ ਕੇ ਤੁਸੀਂ ਚਾਹ ਪੀ ਲਓ ਨਾਲ ਦੀ ਨਾਲ, ਜਾਂ ਤਾਂ ਅੱਧਾ ਘੰਟਾ ਠਹਿਰ ਕੇ ਪੀਓ, ਤੇ ਜੇ ਨਾਲ ਦੀ ਨਾਲ ਚਾਹ ਕਰ ਲਓ, ਤੁਹਾਡਾ ਢਿੱਡ ਆਫਰ ਜੂ। ਜਦੋਂ ਢਿੱਡ ਨੂੰ ਅਫਰੇਵਾਂ ਆ ਗਿਆ ਤੇ ਫਿਰ ਕਬਜ਼ੀ ਹੋਊਗੀ ਤੇ ਬਿਮਾਰੀਆਂ ਹੋਰ ਵਧਣਗੀਆਂ। ਇਸ ਕਰਕੇ ਜਿੰਨੀ ਭੁੱਖ ਹੈ ਉਦੋਂ ਭੁੱਖ ਰੱਖ ਕੇ ਖਾਓ, ਫਿਰ ਤੁਸੀਂ ਬਿਮਾਰ ਹੁੰਦੇ ਹੀ ਨਹੀਂ, ਤੰਦਰੁਸਤੀ ਰਹੋਗੇ। ਇੱਕ ਵਾਰੀ ਇੱਕ ਰਾਜੇ ਦੇ ਰਾਜ 'ਚ ਕਾਲ ਪੈ ਗਿਆ। ਉਹ ਜਦੋਂ ਕਾਲ ਪੈ ਗਿਆ ਤੇ ਲੋਕ ਬਹੁਤ ਤੰਗ ਹੋ ਗਏ। ਚੱਲ ਰਾਜਾ ਅੰਨ ਵੰਡਣ ਲੱਗ ਗਿਆ, ਥੋੜ੍ਹਾ ਵੰਡਣ ਲੱਗ ਗਿਆ ਵੀ ਭਾਈ ਵਿੱਚ ਵਰਤ ਰੱਖੋ ਤੇ ਘੱਟ ਖਾ, ਜੇ ਤੁਸੀਂ ਚਾਰ ਰੋਟੀਆਂ ਖਾਣੇ ਤਿੰਨ ਖਾਓ, ਜੇ ਤਿੰਨ ਖਾਣੀਆਂ ਦੋ ਹੀ ਖਾਓ ਰੋਟੀਆਂ। ਅੱਛਾ ਵੀ ਸਾਲ ਛੇ ਮਹੀਨੇ ਐਂ ਚੱਲਦਾ ਰਿਹਾ। ਜਦੋਂ ਐਂ ਚੱਲਦਾ ਰਿਹਾ ਤੇ ਲੋਕ ਤਾਂ ਤੰਦਰੁਸਤ ਹੋ ਗਏ। ਉਹ ਤਾਂ ਇਹੋ ਜਿਹਾ ਕਾਲ ਪਿਆ ਤੇ ਲੋਕ ਲੋਕਾਂ ਨੂੰ ਤਾਂ ਤੰਦਰੁਸਤੀ ਆ ਗਈ, ਕਿਉਂਕਿ ਜਿਨ੍ਹਾਂ ਦੇ ਪੇਟ ਵਧੇ ਸੀ ਉਹ ਪੇਟ ਘੱਟ ਗਏ ਤੇ ਖਾਣਾ ਘੱਟ ਖਾਣ ਲੱਗ ਗਏ, ਕਿਉਂਕਿ ਅੰਨ ਬਚਾਉਣਾ ਸੀ ਵੀ ਹੋਰ ਵੀ ਗਰੀਬਾਂ ਨੂੰ ਦੇ ਵੰਡਣਾ ਸੀ ਅੰਨ। ਰਾਜੇ ਨੇ ਰਾਜੇ ਨੇ ਕੰਟਰੋਲ ਕਰਤਾ ਵੀ ਅੰਨ ਬਾਹਲਾ ਨਹੀਂ ਵਰਤਣਾ, ਥੋੜ੍ਹਾ ਵਰਤਣਾ ਤੇ ਇੱਕ ਵਿੱਚ ਅੱਠਾਂ ਦਿਨਾਂ 'ਚ ਵਰਤ ਰੱਖੋ। ਚਲੋ ਵਰਤ ਰੱਖਣ ਲੱਗ ਗਏ। ਉਹ ਭਾਈ ਇੰਨੇ ਤੰਦਰੁਸਤ ਹੋ ਗਏ, ਪਤਲੇ ਸਰੀਰ ਪਤਲੇ ਹੋ ਗਏ ਤੇ ਉਹਨਾਂ ਦੀ ਸਿਹਤਾਂ ਵਧੀਆ ਬਣ ਗਈਆਂ, ਕੋਈ ਉਹਨਾਂ ਨੂੰ ਰੋਗ ਨਾ ਰਿਹਾ, ਐਨ ਵਧੀਆ ਬਣ ਗਏ ਉਹ। ਤੇ ਇਸ ਕਰਕੇ ਵੀ ਉਹ ਜਦੋਂ ਰਾਜੇ ਨੇ ਕੰਟਰੋਲ ਕੀਤਾ ਤੇ ਫੇਰ ਦੇਖਿਆ ਵੀ ਇਹ ਲੋਕ ਤਾਂ ਸਗੋਂ ਤੰਦਰੁਸਤ ਹੋ ਗਏ ਅੰਨ ਘੱਟ ਖਾਣ ਨਾਲ, ਤੇ ਜਿਹੜਾ ਅੰਨ ਜ਼ਿਆਦਾ ਖਾਣਾ ਨਾ, ਇਹ ਬਿਮਾਰੀ ਹੈ, ਇਹਦੇ ਨਾਲ ਬਹੁਤ ਰੋਗ ਬਣਦੇ ਆ। ਤੇ ਉਹ ਰਾਜੇ ਨੇ ਵੀ ਜਾਣ ਕੇ ਕਿਹਾ ਸੀ ਤੇ ਕਾਲ ਵੀ ਪਿਆ ਸੀ। ਕਾਲ ਪੈ ਗਿਆ ਜਦੋਂ ਰਾਜੇ ਨੇ ਇਹ ਬੰਦ ਕੀਤਾ, ਖਾਣਾ ਘਟਾਇਆ, ਤੇ ਲੋਕ ਐਂ ਵਧੀਆ ਬਣ ਗਏ, ਸਾਰੇ ਤੰਦਰੁਸਤ ਭੱਜੇ ਫਿਰਨ। ਤੇ ਸਾਰੇ ਆਖਣ ਲੱਗੇ, ਆਹ ਤਾਂ ਆਪਣੇ ਤਾਂ ਕੰਮ ਸੂਤ ਆ ਗਿਆ ਵੀ ਊਂ ਤਾਂ ਆਪਾਂ ਹਟਦੇ ਹੀ ਨਹੀਂ ਖਾਣੋਂ, ਖਾਈ ਜਾਂਦੇ ਹਾਂ, ਤੇ ਜਦੋਂ ਹੁਣ ਆਪਾਂ ਨੂੰ ਅੰਨ ਦਿੰਦਾ ਹੀ ਘੱਟ ਆ ਰਾਜਾ, ਤੇ ਫਿਰ ਆਪਾਂ ਨੂੰ ਘੱਟ ਖਾਣਾ ਪੈਂਦਾ, ਤੇ ਆਪਾਂ ਤਾਂ ਹੋ ਗਏ ਤੰਦਰੁਸਤ। ਇਸ ਕਰਕੇ ਘੱਟ ਖਾਣਾ ਚਾਹੀਦਾ ਤੇ ਰੋਗਾਂ ਤੋਂ ਬਚਣਾ ਚਾਹੀਦਾ। ਤੇ ਫਿਰ ਜੇ ਜ਼ਿਆਦਾ ਖਾਣ ਨਾਲ ਤਾਂ ਫਿਰ ਰੋਗ ਲੱਗਣਗੇ ਤੇ ਫਿਰ ਆਪਾਂ ਡਾਕਟਰਾਂ ਦੇ ਘਰ ਭਰਾਂਗੇ, ਪੈਸੇ ਦੀ ਬਰਬਾਦੀ, ਨਾਲੇ ਕੰਮ ਨਹੀਂ ਹੁੰਦਾ ਜ਼ਿਆਦਾ ਖਾ ਕੇ, ਤੇ ਨਾਲੇ ਬਸ ਇਹਦੇ ਨਾਲ ਬਹੁਤ ਰੋਗ ਲੱਗਦੇ ਆ। ਤੇ ਖਾਣਾ ਵੀ ਆਪਾਂ ਨੂੰ ਘੱਟ ਖਾਣਾ ਚਾਹੀਦਾ। ਹੋਰ ਬਾਹਲੀਆਂ ਗੱਲਾਂ ਮੈਨੂੰ ਨਹੀਂ ਆਉਂਦੀਆਂ ਤੇ ਬਸ ਮੈਂ ਤੁਹਾਨੂੰ ਸਮਝਾ ਦਿੰਦੀ ਹਾਂ ਆਪਦੇ ਮੋਟੀਆਂ ਮੋਟੀਆਂ ਗੱਲਾਂ ਹੀ ਦੱਸ ਕੇ ਸਮਝਾਉਂਦੀ ਹਾਂ ਮੈਂ ਤੁਹਾਨੂੰ। ਹਾਂ, ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਹਾਨੂੰ ਇਹ ਗੱਲਾਂ ਠੀਕ ਲੱਗਣ ਤਾਂ ਕਮੈਂਟ ਕਰਕੇ ਦੱਸ ਦਿਓ ਵੀ ਬੀਬੀ ਤੂੰ ਇੱਥੇ ਗਲਤ ਬੋਲ ਗਈ, ਅੱਗੇ ਨੂੰ ਮੈਂ ਸੁਧਾਰ ਕਰ ਲੂੰ।